Dainik Savera TV ਵੇਖ ਰਹੇ ਹੋ ਤੁਸੀਂ। ਖਬਰ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕੋ ਰਾਤ ਦੋ ਥਾਵਾਂ ਦੇ ਉੱਤੇ ਚੋਰੀ ਹੋਈ ਹੈ। ਇੱਕ ਜਵੈਲਰੀ ਦੀ ਦੁਕਾਨ ਅਤੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤੇ ਇਸ ਦੌਰਾਨ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਜਿਹੜੀ ਆ ਉਹ ਚੋਰੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਥਾਵਾਂ ਦੇ ਉੱਤੇ ਚੋਰੀ ਦੀ ਘਟਨਾ ਵਾਪਰੀ ਹੈ, ਜਿੱਥੇ ਪਿੰਡ ਸਾਨੀਪੁਰ ਦੇ ਵਿੱਚ ਇੱਕ ਜਵੈਲਰੀ ਦੀ ਦੁਕਾਨ ਅਤੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਸਾਨੀਪੁਰ ਰੋਡ ਦੇ ਵਿੱਚ ਸਥਿਤ ਇੱਕ ਜਵੈਲਰੀ ਦੀ ਦੁਕਾਨ ਅਤੇ ਉਸ ਦੀ ਕੁਝ ਹੀ ਦੂਰੀ ਤੇ ਸਥਿਤ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ ਤੇ ਚੋਰਾਂ ਦੇ ਵੱਲੋਂ ਸੋਨਾ ਚਾਂਦੀ ਦੇ ਗਹਿਣੇ ਅਤੇ ਹੋਰ ਸਮਾਨ ਚੋਰੀ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਸਾਨੀਪੁਰ, ਜਿੱਥੇ ਇੱਕੋ ਰਾਤ ਇੱਕ ਜਵੈਲਰੀ ਦੀ ਦੁਕਾਨ ਅਤੇ ਇੱਕ ਘਰ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਜਵੈਲਰੀ ਦੁਕਾਨ ਦੇ ਮਾਲਕ ਅਤੇ ਘਰ ਦੇ ਮਾਲਕ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਘਰ ਦੇ ਵਿੱਚ ਤਿੰਨ ਤੋਂ ਚਾਰ ਵਿਅਕਤੀਆਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੀ ਪਿੱਛੇ ਦੀ ਗ੍ਰਿਲ ਤੋੜ ਕੇ ਚੋਰ ਅੰਦਰ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਰੱਖਿਆ ਹੋਇਆ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਉੱਥੇ ਹੀ ਜਵੈਲਰੀ ਦੁਕਾਨ ਦੇ ਮਾਲਕ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸ਼ਟਰ ਤੋੜ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਦੁਕਾਨ ਦੇ ਵਿੱਚ ਪਏ ਹੋਏ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਗਏ ਨੇ। ਤਾਂ ਲਗਾਤਾਰ ਹੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨੇ। ਲਗਾਤਾਰ ਹੀ ਚੋਰਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਹੁਣ ਫਤਿਹਗੜ੍ਹ ਸਾਹਿਬ ਦੇ ਪਿੰਡ ਸਾਨੀਪੁਰ ਦੇ ਵਿੱਚ ਵੀ ਇੱਕੋ ਰਾਤ ਦੋ ਥਾਵਾਂ, ਇੱਕ ਦੁਕਾਨ ਅਤੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇਸ ਦੌਰਾਨ ਲੱਖਾਂ ਦੇ ਗਹਿਣੇ ਅਤੇ ਨਕਦੀ ਜਿਹੜੀ ਆ ਉਹ ਚੋਰੀ ਕੀਤੀ ਗਈ ਹੈ।
ਸਰ, ਮੇਰਾ ਨਾਮ ਰਾਜਕੁਮਾਰ ਆ। ਮੇਰੀ ਸਾਨੀਪੁਰ ਪਿੰਡ 'ਚ ਫਤਿਹ ਜਵੈਲਰ ਦੀ ਦੁਕਾਨ ਆ ਤੇ ਰਾਤ ਤਕਰੀਬਨ 2 ਵਜੇ ਦੇ ਕਰੀਬ ਚਾਰ ਕੁ ਬੰਦੇ ਜੀ ਆ ਕੇ ਦੁਕਾਨ ਦੇ ਵਿੱਚ ਸ਼ਟਰ ਤੋੜ ਗਏ, ਸ਼ੀਸ਼ਾ ਤੋੜ ਗਏ ਜੀ ਤੇ ਨਾਲ ਚੋਰੀ ਕਰਕੇ ਗਏ ਨੇ ਜੀ। ਆਪਣੇ ਕੁਛ ਚਾਂਦੀ ਦਾ ਸਮਾਨ ਆ, ਕੁਛ ਕੁ ਸੋਨੇ ਦਾ ਸਮਾਨ ਹੈ ਜੀ। ਬੰਦੇ ਚਾਰ ਤੇ ਜੀ, ਇੱਕ ਦਾ ਫੇਸ ਨਹੀਂ ਕਵਰ ਤਾ ਜੀ ਤੇ ਬਾਕੀਆਂ ਦੇ ਕਵਰ ਸੀ। ਸਰ, ਮੇਰੇ ਅੰਦਾਜ਼ੇ ਜਿਨ੍ਹਾਂ ਦਾ ਤਾਂ ਵੀ ਮੂੰਹ ਕਵਰ ਨਹੀਂ ਸੀ, ਉਹ ਤਾਂ ਬਾਲ ਕੱਟੇ ਹੋਏ ਸੀਗਾ ਤੇ ਬਾਕੀ ਦੇ ਜਿਵੇਂ ਕਵਰ ਕੀਤਾ ਹੋਇਆ ਸੀਗਾ, ਕੁਝ ਪਤਾ ਲੱਗ ਨਹੀਂ ਰਿਹਾ ਸੀਗਾ ਵੀ ਸਿਰ ਮੂੰਹ ਢਕੇ ਹੋਏ ਤੇ ਉਹਨਾਂ ਦੇ। ਹਾਂਜੀ, ਅਸੀਂ ਸਰਹੰਦ ਥਾਣੇ ਦੇ ਵਿੱਚ ਅਸੀਂ ਸ਼ਿਕਾਇਤ ਦਿੱਤੀ ਹੈ ਜੀ ਤੇ ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਚੋਰ ਫੜੇ ਜਾਣ ਤੇ ਜੋ ਸਾਡਾ ਸਮਾਨ ਗਿਆ ਉਹਦੀ ਸਾਨੂੰ ਰਿਕਵਰੀ ਵਾਪਸ ਦਵਾਈ ਜਾਵੇ ਜੀ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਪਿੰਡ ਸਾਨੀਪੁਰ ਤੋਂ ਰਹਿਣ ਵਾਲਾ ਜੀ। ਸਾਡੇ ਰਾਤ ਤਕਰੀਬਨ 2:40 ਮਿੰਟ ਦਾ ਸਮਾਂ ਹੋਣਾ ਜੀ। ਆਈਡੀਆ ਸਾਡਾ ਵੀ ਮਤਲਬ ਉਸ ਟਾਈਮ ਜਾਣ ਪਛਾਤੇ ਬੰਦਿਆਂ ਨੇ ਗ੍ਰਿਲ ਤੋੜ ਕੇ ਸਾਡੀ ਬਾਹਰੋਂ ਕੱਟ ਕੇ ਗਟਰ ਦੇ ਨਾਲ ਅੰਦਰ ਦਾਖਲ ਹੋ ਕੇ ਉਹਨਾਂ ਨੇ ਅਲਮਾਰੀ ਵਗੈਰਾ ਸਾਰੀ ਕੱਟੀ ਜੀ ਸਾਡੀ। ਉਹਦੇ ਵਿੱਚੋਂ ਤਕਰੀਬਨ ਇੱਕ ਸੋਨੇ ਦਾ ਹਾਰ ਸੀਗਾ ਜੀ ਵਿੱਚ, ਮੇਰੇ ਭਾਬੀ ਜੀ ਦਾ ਸੀਗਾ ਉਹ, ਤੇ ਉਹ ਹੋਊਗਾ ਤਕਰੀਬਨ 3 ਕੁ ਤੋਲੇ ਦਾ ਜੀ, ਤੇ ਉਹ ਲੈ ਗਏ ਜੀ। ਤੇ ਕੁਝ ਆਰਟੀਫਿਸ਼ਲ ਮਤਲਬ ਜਿਹੜਾ ਲੇਡੀਜ਼ ਦਾ ਸਮਾਨ ਹੁੰਦਾ, ਉਹ ਚੱਕ ਕੇ ਲੈ ਗਏ ਜੀ।